ਅੱਪਕਲ ਜਾਣੇ ਪਕਲ ਜਾਣੇ ਮੁਰਦਾਬਾਦ ਪਾਕਿਸਤਾਨ ਮੁਰਦਾਬਾਦ ਪਾਕਿਸਤਾਨ ਮੁਰਦਾਬਾਦ ਪਾਕਿਸਤਾਨ ਮੁਰਦਾਬਾਦ ਪਾਕਿਸਤਾਨ ਮੁਰਦਾਬਾਦ ਪਾਕਿਸਤਾਨ ਮੁਰਦਾਬਾਦ ਪਾਕਿਸਤਾਨ ਮੁਰਦਾਬਾਦ ਅੱਤਵਾਦ ਮੁਰਦਾਬਾਦ ਅੱਤਵਾਦ ਮੁਰਦਾਬਾਦ ਅੱਤਵਾਦ ਪਾਕਿਸਤਾਨ ਵੇਖੋ ਜੀ ਪਹਿਲਗਾਮ ਦੇ ਵਿੱਚ ਸ਼੍ਰੀਨਗਰ ਦੇ ਪਹਿਲਗਾਮ ਚ ਕਿੱਡੀ ਕਾਨੂੰਨੀ ਹਰਕਤ ਹੋਈ ਆ ਸਰਨਾਰਥੀ ਸਲਾਨੀ Hindu ਪਰਿਵਾਰ ਉਥੇ ਘੁੰਮਣ ਗਏ ਹੋਏ ਸੀ ਉੱਥੇ ਬੈਠਿਆਂ ਘੁੰਮਦੇ ਆਪਣੇ ਅੰਜੋਏ ਕਰਦੇ ਸੀ ਤੇ ਮੁਸਲਮਾਨਾਂ ਨੇ ਉੱਥੇ ਆ ਕੇ ਹਮਲਾ ਕਰਤਾ ਤੇ ਇਕੱਲੇ ਇਕੱਲੇ ਨੂੰ ਪੁੱਛਿਆ ਕਿ ਤੂੰ ਹਿੰਦੂ ਆ ਤੂੰ ਕੌਣ ਆ ਉਹਦੀ ਜਾਤ ਪੁੱਛ ਕੇ ਨੂੰ ਗੋਲੀ ਮਾਰੀ ਗਈ ਆ ਜੇ ਕੋਈ ਡਰਦਾ ਸਹਿਨਦਾ ਨਹੀਂ ਵੀ ਬੋਲਿਆ ਉਹਦੇ ਕੱਪੜੇ ਲਾ ਕੇ ਸੁਨਤ ਚੈੱਕ ਕੀਤੀ ਗਈ ਆ ਤੇਰੀ ਸੁਨਤ ਹੋਈ ਆ ਕਿ ਨਹੀਂ ਜੇ ਕਹੇ ਡਰਦੇ ਕੇ ਪਰ ਭੋਲੇ ਨੇ ਕਹਿ ਲਿ ਦਿੱਤਾ ਵੀ ਮੈਂ ਮੁਸਲਮਾਨਾਂ ਦੇ ਨੂੰ ਕਲਮਾ ਪੜਨ ਵਾਸਤੇ ਕਿਹਾ ਗਿਆ ਵਾ ਜੋ ਵੀ ਬਹੁਤ ਹੀ ਕਾਨੂੰਨੀ ਹਰਗਤ ਆ ਤੇ ਅਜੇ ਵੀ ਸਾਨੂੰ ਪੁੱਛਿਆ ਜਾਂਦਾ ਕਿ ਅੱਤਵਾਦ ਦਾ ਕੋਈ ਧਰਮ ਨਹੀਂ ਹੁੰਦਾ ਅਜੇ ਵੀ ਇੱਥੋਂ ਸਾਡੇ ਨੂੰ ਲੱਭੀ ਅੱਤਵਾਦ ਆਹ ਮੁਸਲਮਾਨ ਧਰਮ ਹੀ ਅੱਤਵਾਦ ਗਿਣਦੇ ਅਸੀਂ ਜੇ ਉਹਨਾਂ ਨੇ ਜੋ ਕਾਨੂੰਨੀ ਹਰਕਤ ਕੀਤੀ ਆ ਪੂਰੇ ਹਿੰਦੁਸਤਾਨ ਦੇ ਵਿੱਚ ਕੀ ਪੂਰੇ ਵਰਲਡ ਦੇ ਵਿੱਚ ਪੂਰਾ ਰੋਸ਼ਿਆਂ ਲੋਹਿਆਂ ਦੁਆਲੇ ਮਨਾਂ ਦੇ ਵਿੱਚ ਕੀ ਕਿੱਡਾ ਵੱਡਾ ਅਤਿਆਚਾਰ ਕੀਤਾ ਮੈਂ ਭਾਰਤ ਸਰਕਾਰ ਨੂੰ ਅਪੀਲ ਕਰਦਾ ਕਿ ਇਹਨਾਂ ਨੂੰ ਫੜ ਕੇ ਇਹਨਾਂ ਨੂੰ ਕੋਈ ਜੇਲਾਜ ਰੱਖਣ ਦੀ ਲੋੜ ਨਹੀਂ ਆ ਇਹਨਾਂ ਦੇ ਕੋਈ ਕੇਸ ਚਲਾਉਣ ਦੀ ਲੋੜ ਨਹੀਂ ਆ ਇਹਨਾਂ ਚੌਕ 'ਚ ਖੜੇ ਕਰਕੇ ਸਰੇ ਆਮ ਪਾਸੇ ਲਿਤੀ ਜਾਵੇ ਤੇ ਆਉਣ ਵਾਲੇ ਜਿਹੜੇ ਨਵੇਂ-ਨਵੇਂ دہشتਗਰਦ ਬਣਦੇ ਫਿਰਦੇ ਨੇ ਉਹਨਾਂ ਨੂੰ ਪਤਾ ਲੱਗੇ ਕਿ ਇਹ ਸਜਾਵਟ ਕੀ ਰਹਿੰਦੀ ਹੈ ਤੇ ਬਾਕੀ ਨਹੀਂ ਮੁਸਲਮਾਨ ਦੇ ਅਤਵਾਦ ਨਹੀਂ ਹੁੰਦਾ ਤੇ ਬੰਗਾਲਦੇਸ਼ ਵਿੱਚ ਵੇਖ ਲਓ ਹਿੰਦੂਆਂ ਦੀਆਂ ਦੁਕਾਨਾਂ ਬੰਦ ਕਰਾਈਆਂ ਜਾ ਰਹੀਆਂ ਨੇ ਉਹਨਾਂ ਦੇ ਕਾਰੋਬਾਰ ਰੋਕੇ ਜਾ ਰਹੇ ਨੇ ਅਤਵਾਦ ਦਾ ਇਹ ਤਾਂ ਨਹੀਂ ਹੁੰਦਾ ਬੰਗਲਾਦੇਸ਼ 'ਚ ਵੇਖ ਲਓ ਹਿੰਦੂਆਂ ਵਾਲੀਆਂ ਦੁਕਾਨਾਂ ਘਰ ਉਹਨਾਂ ਦੀਆਂ ਧੀਆਂ ਪੇੜਾ ਚੋਕੇ ਜ਼ਬਰਦਸਤੀ ਰੇਪ ਕੀਤੇਗੇ ਛੋਟੀਆਂ ਛੋਟੀਆਂ ਬੱਚੀਆਂ ਦੇ ਬਲਾਤਕਾਰ ਕੀਤੇਗੇ ਤੇ ਅਤਵਾਦ ਦਾ ਕੋਈ ਧਰਮ ਨਹੀਂ ਹੁੰਦਾ ਫਿਰ ਹੱਤਫ ਫਿਰ ਧਰਮ ਕਿੱਦਾਂ ਹੁੰਦਾ ਅਜੇ ਵੀ ਮੈਂ ਮੁਸਲਮਾਨਾਂ ਨੂੰ ਕਹਿਣਾ ਕਿ ਸਾਨੂੰ ਉਸ ਸਥਿਤੀ 'ਚ ਨਾ ਆਉਣ ਦਿਓ ਸਾਡੇ ਅੰਦਰ ਵੀ ਉਹੋ ਹੀ ਗੂੜ ਬੋੜਦਾ ਜੀਨੀ ਵਸੇਦਾ ਪਰ ਨਹੀਂ ਤੇ ਇੱਕ ਮੈਂ ਅਪੀਲ ਫਟੇਗੜ ਵਾਸੀਆਂ ਨੂੰ ਵੀ ਕਰਨਾ ਚਾਹੁੰਦਾ ਕਿ ਫਟੇਗੜ ਵਾਲਿਓ ਆਪਣੀਆਂ ਅੱਖਾਂ ਖੋਲੋ ਆ ਜਿਹੜੀਆਂ ਦੁਕਾਨਾਂ ਕਰਾਇਦੇ ਦਿੱਤੀਆਂ ਐ ਇਹਨਾਂ ਨੂੰ ਹਟਾ ਦਈਏ ਤੇ ਜੀ ਇਹਨਾਂ ਦੀ ਗਿਣਤੀ ਵਧਦੇ ਟਾਈਮ ਨਹੀਂ ਲੱਗਦਾ ਹੋਰ ਜਿੱਥੇ ਵੀ ਵਧੇ ਨੇ ਇਹਨਾਂ ਨੇ ਉੱਥੇ ਕਹਾਣੀ ਕੀਤਾ ਬੰਗਾਲ ਚ ਕਿੰਨੇ ਸੀ ਤੇ ਇਸ ਟਾਈਮ ਕਿੰਨੇ ਨੇ ਸ਼੍ਰੀ ਨਗਰ ਦੇ ਵਿੱਚ ਕਿੰਨੇ ਸੀ ਕਸ਼ਮੀਰ ਚ ਤੇ ਇਸ ਟਾਈਮ ਕਿੰਨੇ ਨੇ ਬੰਗਲਾਦੇਸ਼ ਚ ਨਹੀਂ ਇਹ ਇਸ ਟਾਈਮ ਸਿੱਧੀਆਂ ਵੀ ਨੇ ਇਸ ਕਰਕੇ ਆਪਣੇ ਅੰਦਰ છાਤੀ ਮਾਰੀਏ ਤੇ ਸਮਾਜ ਇਕੱਠਾ ਹੋ ਗਿਆ ਸਨਾਤਨ ਇਹਨਾਂ ਨੂੰ ਤੇ ਜਲਦੀ ਤੋਂ ਜਲਦੀ ਫਾਰਕ ਕਰੀਏ ਤੇ ਮੈਂ ਸਾਰੇ ਸਨਾਂਤਨ ਨੂੰ ਅਪੀਲ ਕਰਦਾ ਕਿ ਇਦਾਂ ਹੀ ਏਕਾ ਬਣਾਈ ਰੱਖਿਓ ਸਰਕਾਰ ਬੜੇ ਵੱਡੇ ਲੈਵਲ ਤੇ ਲੱਗੀ ਆ ਤੇ ਆਸ਼ਾ ਵੀ ਆ ਕਿ ਕੁਛ ਵੱਡੇ ਡਿਸੀਜਨ ਹੋਣਗੇ ਜਲਦੀ ਤੋਂ ਜਲਦੀ ਅਤਵਾਦ ਨੂੰ ਠੱਲਿਆ ਜਾਏਗਾ ਅੱਜ ਦਾ ਘਟਨਾਕ੍ਰਮ ਜੋ ਪਿਛਲੇ ਦਿਨੀ ਪਹਿਲਗਾਮ ਕਸ਼ਮੀਰ ਦੇ ਅੰਦਰ ਜਿਹੜਾ ਅਤਵਾਦ ਦਾ ਔਰ ਬੇਸ਼ਰਮੀ ਦਾ ਨੰਗਾ ਨਾਚ ਕੀਤਾ ਗਿਆ ਵਾ ਵਿਸ਼ੇਸ਼ ਕਰ ਹਿੰਦੂ ਫਿਰਕਿਆਂ ਨੂੰ ਪੁੱਛ-ਪੁੱਛ ਕੇ ਕਿ ਤੇ ਹਿੰਦੂ ਆ ਤੇ ਫਿਰ ਉਹਨੂੰ ਮਾਰਿਆ ਗਿਆ ਜੇਕਰ ਉਹਨੇ ਕਦੇ ਕਹਿ ਵੀ ਦਿੱਤਾ ਮੈਂ ਮੁਸਲਮਾਨ ਆ ਤੇ ਉਹਦੇ ਕੋਲ ਕਲਮਾ ਪੜਵਾ ਕੇ ਵੇਖਿਆ ਗਿਆ ਇਹ ਉਹਨਾਂ ਨੇ ਦੀ ਸੁੰਨਕਿਆ ਕੀਤੀ ਗਈ ਹੈ ਇਥੋਂ ਤੱਕ ਬੇਸ਼ਰਮੀ ਦਾ ਨੰਗਾ ਲਾਚ ਕੀਤਾ ਗਿਆ ਇਸ ਤੋਂ ਵੱਡੀ ਘਰਾਉਣੀ ਹਰਕਤ ਹੋਰ ਕੋਈ ਨਹੀਂ ਹੋ ਸਕਦੀ ਮੈਂ ਤੇ ਸਾਰੇ ਦੇਸ਼ਵਾਸੀਆਂ ਨੂੰ ਸਾਰੀਆਂ ਸਰਕਾਰਾਂ ਨੂੰ ਇਹ ਅਪੀਲ ਕਰਾਂਗਾ ਕਿ ਇਸ ਚੀਜ਼ ਉੱਤੇ ਥਲ ਪਾਓ ਜੇਕਰ ਇਹ ਉੱਤੇ ਥਲ ਨਾ ਪਾਈ ਗਈ ਤੇ ਇਹ ਆਉਣ ਵਾਲਾ ਸਮਾਂ ਜਿਹੜਾ ਵਾ ਉਹ ਹਿੰਦੂ ਵਾਸਤੇ ਸਲਾਦਨ ਵਾਸਤੇ ਬਹੁਤ ਕਮਜ਼ੋਰੀ ਵਾਲਾ ਲੱਗ ਰਿਹਾ ਹੈ ਪਰ ਫਿਰ ਵੀ ਇਥੇ ਮੈਂ ਕਿ ਚੇਤਾਵਨੀ ਵੀ ਦੇਣੀ ਚਾਹੁੰਦਾ ਦੇ ਹਿੰਦੂ ਨੂੰ ਕਿਤੇ ਕਮਜ਼ੋਰ ਨਾ ਸਮਝਣ ਦਾ ਕੋਈ ਯਤਨ ਕਰੇ ਭਾਰਤ ਨੂੰ ਕੋ ਕਮਜ਼ੋਰ ਦਮ ਜੰਦਾ ਕੋਈ ਕੋਸ਼ਿਸ਼ ਨਾ ਕਰੇ ਭਾਰਤ ਦੇਸ਼ ਪਾਕਿਸਤਾਨ ਤੋਂ ਇਸ ਚੀਜ਼ ਦਾ ਅਜੇ ਬੜਾ ਲੈਗਾ ਕੋਈ ਆਉਣਾ ਇਹ ਪੁਛਤਾ ਵੀ ਯਾਦ ਰੱਖਣੀਆਂ જય ਸ਼੍ਰੀ ਰਾਮ ਮੇਰੀ ਮੰਗ ਇਹ ਹੈ ਕਿ ਅਜੇ ਆਤਵਾਦੀਆਂ ਨੂੰ ਫੜ ਕੇ ਚੌਂਕ ਦੇ ਟਖਹਾਰ ਕੇ ਸਿੱਧੀ ਫਾਂਸੀ ਦੇਣੀ ਚਾਹੀਦੀ ਗੋਲੀ ਮਾਰ ਦੇਣੀ ਚਾਹੀਦੀ ਹੈ ਕੋਈ ਇਹਨਾਂ ਦੇ ਕੇਸ ਵੀ ਕਰਵਾਉਣ ਚਾਹੀਦਾ ਤਾਂ ਕਿ ਉਹੜੀਆਂ ਨਸਲਾਂ ਨੂੰ ਇਸ ਗੱਲ ਦੀ ਇੱਜ਼ਤ ਹਾਸਲ ਹੋ ਸਕੇ ਦਾ ਵੀ ਅਜਿਆ ਕਰਨੀ ਹਰਕਤ ਕੋਈ ਨਹੀਂ ਕਰਨੀ ਹਮਲਾ ਇੱਕ ਬਹੁਤ ਨਿੰਦਨਯੋਗ ਹਰਕਤ ਹੈ ਜਿਹੜੀ ਪਾਕਿਸਤਾਨ ਵੱਲੋਂ ਕੀਤੀ ਗਈ ਇਹਨਾਂ ਦੇ ਟੈਰਰਿਸਟਾਂ ਵੱਲੋਂ ਕੀਤੀ ਗਈ ਕਿਉਂਕਿ ਬੁਜ਼ਦਿਲਾ ਵੰਗੂ નિર્ਦੋਸ਼ਾਂ ਦੇ ਉੱਤੇ ਨਿਹੱਤਿਆਂ ਦੇ ਉੱਤੇ ਗੋਲੀਆਂ ਚਲਾਉਣੀਆਂ ਬੜਾ ਵੱਡਾ ਨਿੰਦਨਯੋਗ ਅਪਰਾਧ ਹੈ ਇਹ ਇਹ ਤੇ ਉਹਨਾਂ ਦੇ ਕੁਰਾਨ ਸ਼ਰੀਫ 'ਚ ਵੀ ਨਹੀਂ ਲਿਖਿਆ ਕਿ ਤੁਸੀਂ ਕਿਸੇ ਜੀਵ ਦੀ ਹੱਤਿਆ ਨਿਹੱਥੇ ਦੀ ਕਰੋ ਕਿਉਂਕਿ ਹਰ ਸ਼ਾਸਤਰ ਚ ਹਰ ਗ੍ਰੰਥ ਚ ਲਿਖਿਆ ਗਿਆ ਕਿ ਬਾਦਰਾ ਵਾਂਗੂ ਮੁਕਾਬਲਾ ਕਰਨਾ ਚਾਹੀਦਾ ਪਰ ਇਹਨਾਂ ਨੇ ਦੱਸਤਾ ਅੱਜ ਕਿ ਇਹਨਾਂ ਚ ਬਹਾਦਰੀ ਦਾ ਕੋਈ ਨਾਮੋ ਨਿਸ਼ਾਨ ਨਹੀਂ ਇਹ ਨਪੁੰਸਕ ਲੋਗ ਨੇ ਜਿਹੜੇ ਇਹੋ ਜਿਹੀਆਂ ਹਰਕਤਾਂ ਨੂੰ ਅੰਜਾਮ ਦਿੰਦੇ ਆ ਸੋ ਅਸੀਂ ਤੇ ਅੱਜ ਮੁਜ਼ਹਿਰਾ ਸਿਰਫ ਇੱਥੇ ਨਹੀਂ ਹੋ ਰਿਹਾ 22 ਤਰੀਕ ਦੀ ਜਿਹੜਾ ਇਨਸੀਡੈਂਸ ਹੋਇਆ ਹੈ ਇਹਦੇ ਤੋਂ ਬਾਅਦ ਪੂਰੇ ਦੇਸ਼ ਭਰ ਦੇ ਵਿੱਚ ਬੱਚਾ ਬੱਚਾ ਸੜਕਾਂ ਤੇ ਆ ਹਰ ਨੌਜਵਾਨ ਹਰ ਜਾਤੀ ਦਾ ਹਰ ਧਰਮ ਦਾ ਜਿਹੜਾ ਨਮੈਂਦਾ ਲੋਕ ਨੇ ਉਹ ਸੜਕਾਂ ਤੇ ਖੜੇ ਨੇ ਸੜਕਾਂ ਤੇ ਉੱਤੇ ਅੱਜ ਉਹ ਪ੍ਰੋਟੈਸਟ ਕਰ ਰਹੇ ਨੇ ਆਪਣੇ ਗੁੱਸੇ ਦਾ ਇਜ਼ਹਾਰ ਕਰ ਰਹੇ ਨੇ ਤੇ ਇਹਨਾਂ ਨੂੰ ਸਮਝ ਜਾਣਾ ਚਾਹੀਦਾ ਹੈ ਕਿ ਹਿੰਦੁਸਤਾਨ ਮੰਨਣਾ ਹੈ ਕਿ ਵੱਖ-ਵੱਖ ਪਾਰਟੀਆਂ ਵੱਖ-ਵੱਖ ਸੂਬਿਆਂ ਵੱਖ-ਵੱਖ ਰੰਗਾਂ ਵੱਖ-ਵੱਖ ਕੌਮਾਂ ਦਾ ਇੱਕ ਦੇਸ਼ ਏ ਪਰ ਜਦੋਂ ਸਾਡੇ ਦੇਸ਼ ਤੇ ਕੋਈ ਵਿਪਤਾ ਬਣ ਜੇ ਜਦੋਂ ਕੋਈ ਸਾਡੇ ਦੇਸ਼ ਤੇ ਇਦਾਂ ਦੀ ਕਾਰਵਾਈ ਹੋ ਜੇ ਉਦੋਂ ਸਾਡਾ ਦੇਸ਼ ਸਾਰਾ ਇਕੱਠਾ ਹੋ ਕੇ ਖੂਬਸੂਰਤੀ ਦੇ ਨਾਲ ਇਕੱਠਾ ਹੋ ਕੇ ਜੋਸ਼ ਦੇ ਨਾਲ ਉਸ ਚੀਜ਼ ਦਾ ਮੁਕਾਬਲਾ ਕਰਨ ਲਈ ਤਿਆਰ ਵਰ ਤਿਆਰ ਬੈਠਾ ਸਾਨੂੰ ਕਿਸੇ ਦਾ ਡਰ ਨਹੀਂ ਕਿਸੇ ਦਾ ਕੌਫ ਨਹੀਂ ਪਰ ਮਜਾ ਤਾਦੇ ਚੈਲੰਜ ਕਰਕੇ ਆਣ ਇਦਾਂ ਨਹੀਂ ਨਿਹੱਥਿਆਂ ਦੇ ਉੱਤੇ ਵਿਚਾਰੇ ਜਿਹੜੇ ਘੁੰਮਣ ਆਏ ਉਹਨਾਂ ਨੂੰ ਤੁਸੀਂ ਉਹਨਾਂ ਦੀ ਜਾਤੀ ਪੁੱਛ-ਪੁੱਛ ਕੇ ਉਹਨਾਂ ਨੂੰ ਦੇਖ ਕੇ ਕਿ ਇਹ ਹਿੰਦੂ ਏ ਤਾਦ ਉਹਨੂੰ ਗੋਲੀ ਮਾਰੀ ਗਈ ਇਹ ਬਹੁਤ ਵੱਡੀ ਸਾਜ਼ਿਸ਼ ਦੇ ਤਹਿਤ ਕੰਮ ਹੋਇਆ ਬੜੇ ਵੱਡੇ ਪਲਾਨ ਦੇ ਨਾਲ ਕੰਮ ਹੋਇਆ ਇਹ ਹਿੰਦੁਸਤਾਨ ਦੇ ਵਿੱਚ ਜਾਤੀਵਾਦ ਦੀ ਅੱਗ ਨੂੰ ਭੜਕਾਉਣ ਵਾਸਤੇ ਕੰਮ ਕੀਤਾ ਗਿਆ ਜੋ ਕਿ ਬਹੁਤ ਹੀ ਨਿੰਦਣਯੋਗ ਹੈ